ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਬਾਸਮਤੀ ਆ। ਇਹ ਆਪਾਂ ਤੁਹਾਨੂੰ ਮਹੀਨਾ ਕੁ ਪਹਿਲਾਂ ਤਕਰੀਬਨ ਤਕਰੀਬਨ ਬਾਸਮਤੀ ਬਾਰੇ ਇੱਕ ਵੀਡੀਓ ਮੈਂ ਪਾਈ ਸੀਗੀ। ਬਾਸਮਤੀ ਦੀ ਫਸਲ ਦੇ ਵਿੱਚ ਅਡਲਟ ਕਾਫੀ ਨਜ਼ਰ ਆ ਰਹੇ ਸੀ, ਕਿਉਂਕਿ ਜਦੋਂ ਉਦੋਂ ਜਿਹੜਾ ਹੈਗਾ ਹਜੇ ਨਸਾਰਾ ਲੈਣਾ ਇਹਨੇ ਤਕਰੀਬਨ ਤਕਰੀਬਨ ਇੱਕ ਅੱਧੀ ਮੁੰਜਰ ਕੋਈ ਕੱਢੀ ਸੀਗੀ। ਅਤੇ ਬਾਸਮਤੀ ਤਕਰੀਬਨ ਤਕਰੀਬਨ ਮਹੀਨਾ ਕੁ ਪਹਿਲਾਂ ਜਿਹੜੀਆਂ ਹੈਗੀਆਂ ਸਹੀ ਸਮੇਂ ਦੇ ਦਰਮਿਆਨ ਉਹ ਨਸਾਰਾ ਲਿਆ ਉਹਨਾਂ ਨੇ। ਅਤੇ ਇਹਦੇ ਵਿੱਚ ਦੇਖੋ, ਜੇ ਉਸ ਟਾਈਮ ਸਪਰੇਅ ਕੀਤੀ ਜਾਂਦੀ ਤਾਂ ਚਿੱਟੀਆਂ ਮੁੰਜਰਾਂ ਤਕਰੀਬਨ ਤਕਰੀਬਨ ਤੁਸੀਂ ਦੇਖੋ ਵੀ ਇੱਕ ਬੂ ਬੂਟਾ ਜੇ ਆਪਾਂ ਲਾਈਏ, ਜੇ ਉਹਦੇ ਵਿੱਚ ਹੈਗੀਆਂ ਸ਼ਾਖਾਵਾਂ ਦਸ ਜਾਂ ਪੰਦਰਾਂ, ਤਾਂ ਉਹਦੇ ਵਿੱਚੋਂ ਛੇ ਸੱਤ ਚਿੱਟੀਆਂ ਮੁੰਜਰਾਂ। ਇਸ ਕਰਕੇ ਬੇਨਤੀ ਕਰੀ ਦੀ ਕਿ ਸਹੀ ਸਮੇਂ ਦੇ ਉੱਤੇ, ਆਮ ਤੌਰ 'ਤੇ ਕੀ ਇਹ ਹੁੰਦਾ ਹੈ ਕਿ ਕਿਸਾਨ ਵੀਰ ਜਿਹੜੇ ਫਟਾਰੇ ਸਮੇਂ ਨਾ ਆਪਾਂ ਜਦੋਂ ਖਾਦ ਖੂਦ ਪਾਉਂਦੇ ਹਾਂ ਅਤੇ ਨਾਲ ਹੀ ਦਾਣੇਦਾਰ ਪਾ ਦਿੰਦੇ ਵੀ ਬਾਅਦ 'ਚੋਂ ਅਟੈਕ ਨਹੀਂ ਆਉਂਦਾ, ਅਤੇ ਯੂਰੀਆ ਵੀ ਥੋੜ੍ਹੀ ਜਿਹੀ ਵੱਧ ਪੈ ਜਾਂਦੀ ਬਾਸਮਤੀ ਨੂੰ। ਇਸੇ ਕਰਕੇ ਇਸ ਵਾਰ ਜਿਹੜਾ ਹੈਗਾ ਮੌਸਮ ਵੀ ਉਸ ਤਰ੍ਹਾਂ ਦਾ ਰਿਹਾ, ਮੀਂਹ ਮੂੰਹ ਬਹੁਤ ਪਏ ਅਤੇ ਪਤਰਾਲ ਵੱਧ ਗਿਆ ਅਤੇ ਅਟੈਕ ਬਹੁਤ ਜ਼ਿਆਦਾ ਆਇਆ। ਹੁਣ ਬਾਸਮਤੀ ਵਾਲੇ ਜਿਹੜੇ ਕਿਸਾਨ ਵੀਰ ਆ ਉਹ ਕਿਰਪਾ ਕਰਕੇ ਦੱਸ ਜਾਏ ਬਾਸਮਤੀ 'ਚ ਐਤਕੀ ਗੋਭ ਦੀ ਸੁੰਡੀ, ਕਿਉਂਕਿ ਟਾਈਮਲੀ ਸਹੀ ਟਾਈਮ ਹੈ ਜਿਹੜਾ ਉਹ ਤਕਰੀਬਨ ਤਕਰੀਬਨ ਨਸਾਰੇ ਤੋਂ ਦਸ ਪੰਦਰਾਂ ਦਿਨ ਪਹਿਲਾਂ ਗੋਭ ਦੀ ਸੁੰਡੀ ਹੈ, ਜੇ ਆਪਾਂ ਚਿੱਟੀ ਮੁੰਜਰ ਕੰਟਰੋਲ ਕਰਨੀ ਆ। ਜੇ ਪੰਜ ਸੱਤ ਦਿਨ ਵੀ ਇੱਧਰ ਉੱਧਰ ਹੁੰਦੇ ਆ ਤਾਂ ਫਿਰ ਆਹ ਚਿੱਟੀਆਂ ਮੁੰਜਰਾਂ ਵਾਲਾ ਕੰਮ ਬਹੁਤ ਝਾੜ 'ਤੇ ਕਸਾਰਾ ਲੱਗੂਗਾ। ਦੇਖੋ ਦਸ ਦਸ ਅੱਠ ਅੱਠ ਦਸ ਦਸ ਇਕੱਠੀਆਂ ਇਕੱਠੀਆਂ ਮੁੰਜਰਾਂ ਜਿਹੜੀਆਂ, ਕਿਉਂਕਿ ਜਦੋਂ ਫੀਲਡ ਚੈੱਕ ਕਰੀਦਾ ਅਤੇ ਕਿਸਾਨ ਵੀਰਾਂ ਨੂੰ ਦੱਸੀਦਾ, ਕਈ ਵਾਰ ਲੇਟ ਫੇਟ ਹੋ ਜਾਂਦੇ ਆ, ਤਾਂ ਇਹ ਫਿਰ ਜਿਹੜਾ ਨੁਕਸਾਨ ਤੈਅ ਹੁੰਦਾ। ਇਹਦੇ ਵਿੱਚ ਹੁਣ ਲੱਗਦਾ ਕਿ ਬਾਸਮਤੀ, ਇਸ ਬਾਸਮਤੀ ਦੇ ਵਿੱਚ ਗੋਭ ਦੀ ਸੁੰਡੀ ਕੋਈ ਕਾਫੀ ਪ੍ਰਭਾਵ ਪੈ ਜੂ, ਤੀਹ ਪਰਸੈਂਟ ਦੇ ਲਗਭਗ ਅਸਰ ਪੈ ਜਾਣਾ। ਜੇ ਮੰਨ ਲਓ ਚੌਵੀ ਕੁਇੰਟਲ ਦੀ ਆਪਾਂ ਕਹਿ ਦਿੰਦੇ ਹਾਂ, ਛੇ ਸੱਤ ਕੁਇੰਟਲ ਦਾ ਫਰਕ ਪੈਣ ਦੇ ਪੂਰੇ ਸਾਰ, ਕਿਉਂਕਿ ਤਕਰੀਬਨ ਤਕਰੀਬਨ ਹਰੇਕ ਬੂਟੇ 'ਚ ਅੱਧੀਆਂ ਮੁੰਜਰਾਂ। ਬਹੁਤ ਬਹੁਤ ਧੰਨਵਾਦ ਜੀ।